ਨਾਬੀਰੋਡਾ ਸਾਹਿਲ ਸਾਹਿਲ ਕੀ ਘਟਨਾ ਹੋਈ ਆ ਤੁਹਾਡੇ ਨਾਲ ਮੇਰੇ ਦਾਦਾ ਜੀ ਸਾਹਮਣੇ ਗਏ ਸੀਗੇ ਸਬਜ਼ੀ ਲੈਣ ਤੇ ਉੱਥੇ ਤਿੰਨ ਕ ਮੁੰਡੇ ਆਏ ਤਿੰਨ ਜਾਂ ਚਾਰ ਸੀਗੇ ਤੇ ਉਹ ਕਹਿੰਦੇ ਵੀ ਪਹਿਲਾਂ ਉਲਝਾ ਲਿਆ ਗੱਲਾਂ 'ਚ ਪੈਸੇ ਦੇ ਦੋ ਵੱਧ ਘੱਟ ਗੱਲਾਂ ਚ ਲੱਜਾ ਕੇ ਉਸ ਤੋਂ ਬਾਅਦ ਕਹਿੰਦਾ ਤੁਹਾਡੀ ਰਿੰਗ ਸੋਨੇ ਦੀ ਏ ਕਿ ਡੁਪਲੀਕੇਟ ਏ ਬੌਜੀ ਕਹਿੰਦੇ ਸੋਨੇ ਦੀ ਏ ਉਹ ਕਹਿੰਦਾ ਤਾਰ ਕੇ ਦਿਖਾਓ ਪਤਾ ਨਹੀਂ ਕੁਝ ਸੰਗਾਤਾ ਜਾਂ ਕੁਝ ਕੀ ਕੀਤਾ ਤੇ ਬੌਜੀ ਨੇ ਫਿਰ ਤਾਰ ਤਾਰਨ ਦੀ ਕੋਸ਼ਿਸ਼ ਕੀਤੀ ਉਤਰੀ ਨਹੀਂ ਉਹਨਾਂ ਨੇ ਖਿੱਚ ਕੇ ਤਾਰ ਕੇ ਲੈ ਕੇ ਭੱਜ ਗਏ ਕਿੰਨੇ ਕੁ ਹੋ ਜਾਂਦੇ ਬੰਦੀ ਉਹਦੀ ਇੱਕ 35 ਦੀ ਗੱਲ ਹੈ ਦੁਪਹਿਰ ਦੀ ਕਿੰਨੇ ਕੁ ਹੋ ਜਾਂਦੇ ਬੰਦੀ ਇਹ ਇੱਕ ਟੋਲੇ ਦੀ ਟੋਲੇ ਦੀ ਤੇ ਇੱਕ 35 ਦੀ ਗੱਲ ਹੈ ਤੇ ਉਹਨਾਂ ਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ ਵੀ ਮੇਰਾ ਘਟਣਾ ਹੋਊਗੀ ਉਹ ਪੰਜ ਮਿੰਟ ਬਾਅਦ ਆ ਕੇ ਮੈਨੂੰ ਦੱਸਿਆ ਫਿਰ ਦਾਦਾ ਜੀ ਨੇ ਮੈਂ ਦੁਕਾਨ ਤੇ ਬੈਠਾ ਸੀਗਾ ਸਰੀਆਮ ਬਾਜ਼ਾਰ 'ਚ ਘਟਣਾ ਹੋਇਆ ਸਰੀਆਮ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ ਜੀ ਜੀ ਰੋਲਾ ਨਹੀਂ ਪਾਇਆ ਸਰੇ ਨਾਲ ਇਹਨਾਂ ਨੇ ਰੋਲਾ ਪਾਇਆ ਪਰ ਜਾਨੂ ਦਾ ਉਹ ਭੱਜ ਚੁੱਕੇ ਸੀਗੇ ਜੀ ਕੋ ਸিসিਟੀਵੀ ਫੋਟੋਜ਼ ਵਗੈਰਾ ਸিসিਟੀਵੀ ਮੈਂ ਦੋ ਕੁ ਦੁਕਾਨਾਂ ਤੇ ਜਾ ਕੇ ਆਇਆ ਦੋ ਤਿੰਨ ਦੁਕਾਨਾਂ ਤੇ ਜਿੰਨੀਆਂ ਕਿ ਮੈਨੂੰ ਮਿਲੀ ਹੈ ਮੇਰੇ ਕੋਲ ਹੈਗੀ ਹੈ ਕੁਝ ਪਤਾ ਕਿਹੜਾ ਮੋਟਰਸਾਈਕਲ ਸੀ ਕਿਸ ਤਰ੍ਹਾਂ ਦਾ ਸੀ ਸਪਲੈਂਡਰ ਸੀਗਾ ਸ਼ਾਇਦ ਕਿੱਨੇ ਜਣਾ ਸੀਗੇ ਦੋ ਮੁੰਡੇ ਇਧਰ ਨੂੰ ਗਏ ਨੇ ਦੋ ਦਾ ਮੋਟਰਸਾਈਕਲ ਸਾਹਮਣੇ ਖੜਾ ਸੀ ਟੋਟਲ ਚਾਰ ਦੀ ਸਾਨੂੰ ਹੈਗਾ ਲੱਗਦਾ ਦਿਨ ਦਿਹਾੜੇ ਲੁੱਟ ਹੁੰਦੀ ਐ ਇਹੀ ਦਿਨ ਦਿਹਾੜੇ ਲੁੱਟ ਕੇ ਕੀ ਮੰਗ ਕਰਦੇ ਬਹੁਤ ਮਾੜਾ ਹਾਲ ਐ ਜੀ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਸੇਫਟੀ ਨਹੀਂ ਹੈਗੀ ਬਜ਼ੁਰਗਾਂ ਦੀ ਬੱਚਿਆਂ ਦੀ ਖਾਸ ਕਰਕੇ ਹੈ ਨਹੀਂ ਕੋਈ ਸੇਫਟੀ ਹੋਰ ਪੈਸਾ ਤਾਂ ਵੀ ਕੋਇਆ ਕੋਈ ਨਹੀਂ ਪੈਸਾ ਨਹੀਂ ਕੋਇਆ ਕੋਈ ਠੀਕ ਹੈ ਜੀ ਸੁਨਦਰ ਲਾਲ ਤੁਹਾਡੇ ਨਾਲ ਵੀ ਘਟਣਾ ਹੋਈ ਐ ਲੁੱਟ ਦੀ ਕਿੱਥੇ ਹੋਈ ਐ ਕੀ ਮੰਗੋ ਸਾਹਮਣੇ ਪੈਰਾਡਾਈਜ਼ ਵਾਲੇ ਦੇ ਉਹ ਕਾਹਲੀ ਫਰਲੀ ਦੁਕਾਨ ਦੇ ਕੋਲ ਕਿ ਜਿਵੇਂ ਘਟਨਾ ਕੀ ਪੂਰਾ ਮਤ ਲੱਗਿਆ ਸੀ ਜਿਹੜਾ ਉਹਨਾਂ ਦਾ ਮੋਟਰਸਾਈਕਲ ਖਿਡਾ ਲਿਆ ਸਬਜ਼ੀ-ਸਬਜ਼ੀ ਲੈਣ ਲੱਗ ਗਏ ਉਹ ਸਬਜ਼ੀ ਵਾਲੇ ਕੋਈ ਮੈਂ ਉਧਰੋਂ ਆਂਦਾ ਦੀ ਉਹ ਕੋਈ ਵੀ ਖੜ ਜਾਂਦਾ ਦੋ ਬੰਦੇ ਬੈਠੇ ਸੀ ਮੈਨੂੰ ਕਹਿੰਦੇ ਸੁੰਦਰ ਨੂੰ ਬੁਲਾਈ ਉਹ ਇੱਥੇ ਆ ਰਿਜਨ ਮਰ ਲੈਦੇ ਉਹ ਕਹਿੰਦਾ ਕਾਹੀ ਤੁਹਾਡੇ ਪੁਰਾਣੇ ਉਧਰ ਜਾ ਰਹੇ ਦੀ ਨਾਲ ਰਹਿੰਦੀ ਆ ਉਹ ਪੁੱਛਣ ਕਿ ਤੁਹਾਡੀ ਉਮਰ ਕਿੰਨੀ ਆ ਮੈਨੂੰ ਜਾਣ ਦੇ ਗਈ ਮੈਂ ਕਿਹਾ ਉਮਰ ਤਾਂ ਮੇਰੀ ਨਹੀਂ ਕਿ ਮੈਂ ਤਾਂ ਮੈਂ ਤਾਂ ਕਹਿੰਦਾ 10-12 ਸਾਲ ਛੋਟਾ ਮੈਨੂੰ ਦੇਖਣ ਤੇ ਹਟ ਗਿਆ ਇੱਕ ਨਾਲ ਬੈਠਾ ਸੀ ਉਹ ਵੀ ਉੱਥੇ ਦੇ ਯੁੱਧ ਲਈ ਉਹ ਗੱਲਾਂ ਗੁੱਲਾਂ ਕਰਨ ਲੱਗ ਗਏ ਉਹਨਾਂ ਨੂੰ ਇਹ ਆ ਗਈ ਕੀ ਕੀਤਾ ਫੇ ਤੁਹਾਡੇ ਨਾਲ ਜਦੋਂ ਆਏ ਨੇ ਉਹ ਆਏ ਤਾਂ ਮੈਨੂੰ ਤਾਂ ਉਹੀ 500 ਦੇ ਨੋਟ ਬਚਾਇਆ ਸਬਜ਼ੀ ਲੈਣ ਲੱਗ ਗਏ ਸਬਜੀ ਉਹਨਾਂ ਨੇ ਬੈਂਗਣੀ ਉਹ ਬੈਂਗਣੀ ਵੀ ਇੱਥੇ ਛੱਡ ਕੇ ਲੈ ਕੇ ਨਹੀਂ ਗਿਆ ਤੁਹਾਡੇ ਵਿੱਚ ਤੁਹਾਡੇ ਕੋਲ ਉਸ ਵੇਲੇ ਤੁਸੀਂ ਉੱਥੇ ਸੀਗੇ ਤੁਹਾਡਾ ਕੀ ਲੈ ਕੇ ਗਏ ਮੁੰਡੀ ਕਿੰਨੇ ਤੋਲੇ ਦੀ ਸੀ ਮੁੰਡੀ ਤਕਰੀਬਨ ਵੀਗੀ ਟੋਲੇ ਦੀ ਟੋਲੇ ਕੀ ਕੀਤਾ ਤੁਨੂੰ ਨਾਲ ਜੰਮੂਦੀ ਲੈਣ ਲਈ ਕੀ ਕੀਤਾ ਉਹ ਬੱਸ ਲਾ ਲਈ ਜੋ ਨਾ ਇੱਕ ਨੇ ਲੋਲੇ ਦੀ ਨੀ ਦੂਏ ਨੇ ਪਵਨ ਲੱਗਿਆ ਉਸ ਟਾਈਮ ਕੀ ਹੋ ਰਿਹਾ ਓਡੇ ਦਾ ਪਤਾ ਤਾਂ ਲੱਗਦਾ ਤੀਗਾ ਪਰ ਮੈਂ ਮੈਂ ਐਦ ਨੂੰ ਖਿੱਚਦਾ ਜੀ ਫਟਾਫੜਾ ਲਾ ਕੇ ਮੋਟਰਸਾਈਕਲ ਤੇ ਬੈਠੇ ਕੁਝ ਪਤਾ ਕਿੰਨੇ ਜਾਣਾ ਸੀ ਕੋ ਤੁਨ ਸੁਭਾਇਆ ਇਹ ਸੀਗੇ ਪਤਾ ਨਹੀਂ ਵਾਇ ਚੱਕਰ ਦੇ ਆਉਂਦੇ ਮਾਰੇ ਉਹ ਅਸੇ ਜਿਹਨਾਂ ਦੋ ਤਿੰਨ ਤਾਂ ਉਰੇ ਸੀਗੇ ਉਹ ਇੱਕ ਫੇਰ ਬੈਠਿਆ ਉੱਥੋਂ ਵੀਰੇ ਪਹਿਲੇ ਉਹ ਜਿਹੜਾ ਦਵਾਈਆਂ ਦੀ ਦੁਕਾਨ ਉੱਥੋਂ ਕੋ ਬੈਠਿਆ ਹੋ ਸਕਦਾ ਇੱਕ ਮੋਟਰਸਾਈਕਲ ਉਧਰ ਹੋਰ ਖੜਾ ਹੋਵੇ ਉਹਨਾਂ ਦਾ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਰੋਕਣ ਦੀ ਤਾਂ ਬਥੇ ਲੱਗੇ ਇਹ ਫਟਾਫਟ ਮੈਂ ਰੋਕਣ ਮੈਂ ਨੱਠਿਆ ਹੈ ਮਗਰ ਨੱਠੇ ਮੈਂ ਇੱਕ ਦਿੱਤਾ ਵਾਤਸ਼ਾੜਾ ਕੇ ਉਹ ਤੇ ਜੇ ਬਹੁਤੀ ਕਿ ਮੋਟਰਸਾਈਕਲ ਇੱਕ ਲੱਕ ਬਹੁਤ ਤੇਜ਼ ਕਰੇ ਮੇਰਾ ਨਾਮ ਵਿਸ਼ਾਲ ਭਾਪਤੇ ਆਂ ਇਹ ਘਟਨਾ ਬਈੋ ਕਟਨਾ ਬਈੋ ਲੁੱਟ ਗਈ ਹੁੰਦਾ ਦੰਦ ਸਟੋਰ ਆ ਨਾਲ ਕਿਵੇਂ ਦੇਖੀ ਇਹ ਘਟਨਾ ਸਾਡੀ ਦੁਕਾਨ ਤੇ ਆ ਮੇਰੇ ਤਾਇਆ ਜੀ ਨਾਲ ਹੋਈ ਆ ਮੇਰਾ ਤਾਇਆ ਜੀ ਦੀ ਸ਼ਾਪ ਹੈ ਜਿਵੇਂ ਦਿਨ ਦਿਹਾੜੇ ਜਿਹੜੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੱਤਾ ਜਾ ਰਿਹਾ ਹੈ ਜਿਵੇਂ ਦਿਨ ਦਿਹਾੜੇ ਜਿਹੜੀਆਂ ਵਾਰਦਾਤਾਂ ਕਦੇ ਬਾਲੀਆਂ ਲੈ ਗਏ ਸੀ ਕੁਝ ਦਿਨ ਪਹਿਲਾਂ ਉਤਾਰ ਕੇ ਕਲੇਡੀ ਤੋਂ 9 ਕਰੋੜ ਤੇ ਤੇ ਹੁਣ ਸਾਡੇ ਘਰ ਦੇ ਵਿੱਚ ਤਾਇਆ ਜੀ ਦੇ ਸਾਹਮਣੇ ਸਬਜ਼ੀ ਲੈ ਰਿਆ ਸੀ ਤੇ ਲੰਦ ਲੰਦੇ ਤੋਂ ਤਿੰਨ ਮੁੰਡੇ ਆਏ ਜਿਵੇਂ ਉਹਨਾਂ ਦੇ ਕਹਿਣ ਦੇ ਮੁਤਾਬਿਕ ਤਿੰਨ ਮੁੰਡੇ ਆਏ ਤੇ ਉਹਨਾਂ ਦੀ ਗੱਲਾਂ ਵਿੱਚ ਪਾ ਕੇ ਉਹਨਾਂ ਦੀ ਜਿਹੜੀ ਰਿੰਗ ਹੈ ਉਹ ਉਤਾਰ ਕੇ ਲੈ ਗਏ ਸੋ ਇਹ ਅ ਅੱਜ ਤਾ ਰਿੰਗ ਲੈ ਕੇ ਗਏ ਨੇ ਜਾਨ ਮਾਰ ਲਓ ਵੀ ਨੁਕਸਾਨ ਹੋ ਸਕਦਾ ਸੀ ਬਜ਼ੁਰਗ ਬੰਦੇ ਨੇ ਤਕਰੀਬਨ 80 ਸਾਲ ਦੇ ਕਰੀਬ ਇਹਨਾਂ ਦੀ ਜਿਹੜੀ ਉਮਰ ਹੈ ਸੋ ਜਿਹੜੇ ਮੈਨੂੰ ਸਮਝ ਤੋਂ ਬਾਹਰ ਹੈ ਵੀ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ ਗੈਂਗਸਟਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ ਤੇ ਸੇਫ ਕੌਣ ਹੈ ਸਾਡੇ ਸਮਾਜ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਇਹਦਾ ਜ਼ਿੰਮੇਵਾਰ ਕੌਣ ਹੈ ਕੀ ਮੰਨ ਕਰਦੇ ਹੋ ਅਸੀਂ ਤਾਂ ਇਹ ਮੰਗ ਕਰਦੇ ਆ ਕਿ ਸਖਤ ਹੋ ਸਖਤ ਇਹਦਾ ਜਿਹੜਾ ਐਕਸ਼ਨ ਲੈਣਾ ਚਾਹੀਦਾ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਦੀ ਜਿਹੜੀ ਸਾਨੂੰ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਬਦਨ ਸਾਡੇ ਨਾਲ ਜਿਹੜਾ ਸਹਿਯੋਗ ਦੇਊਗਾ ਤੇ ਬਹੁਤ ਹੀ ਜਲਦੀ ਜਿਹੜੇ ਲੁੱਟਖੋ ਕਰਨ ਵਾਲੇ ਜਿਹੜੇ ਇਹ ਸ਼ਰਾਰਤੀ ਅਨਸਰ ਨੇ ਤੇ ਅੱਖਾਂ ਪਿੱਛੇ ਜਾਣਗੇ ਟਿਕਟ ਨਾ ਹੋਈ ਅਗਿਆਚਕ ਬਜ਼ੁਰਗ ਤੋਂ ਮੁੰਡੀ ਕੋਈ ਗਈ ਹੈ ਕੀ ਕਹਿਣਾ ਚਾਹਦੇ ਹੋ ਮੁੰਡੀ ਕੋਈ ਨਹੀਂ ਗਈ ਉਹ ਬਜ਼ੁਰਗ ਨਾ ਸਬਜ਼ੀ ਲੈਣ ਲੱਗਿਆ ਸੀਗਾ ਉਹ ਦੂਸਰੇ ਬੰਦੇ ਵੀ ਆ ਗਏ ਉੱਥੇ ਸਬਜ਼ੀ ਲੈਣ ਲੱਗ ਗਏ ਉਹ ਬਜ਼ੁਰਗ ਨੂੰ ਉਹਨੇ ਕਿਹਾ ਕਹਿੰਦਾ ਬਜ਼ੁਰਗਾ ਤੇਰੀ ਮੁੱਢੀ ਬਹੁਤ ਵਧੀਆ ਉਹ ਉਹਨੂੰ ਦਿਖਾਉਣ ਲੱਗ ਗਿਆ ਦਿਖਾਉਂਦੇ ਦਿਖਾਉਂਦੇ ਉਹ ਕਹਿੰਦਾ ਉਹਨੇ ਕੱਢ ਕੇ ਫੜਾ ਤੀ ਉਹ ਲੈ ਕੇ ਚੁਰ ਗਿਆ ਕਿੰਨੇ ਕ ਬੰਦੇ ਸੀਗੇ ਦੋ ਬੰਦੇ ਸੀਗੇ ਫਿਲਹਾਲ ਮੋਟਰਸਾਈਕਲ ਬਜ਼ੁਰਗ ਦੀ ਕਿੰਨੀ ਉਮਰ ਆਈ ਉਹ ਬਜ਼ੁਰਗ ਦੀ 80 ਸਾਲ ਦੀ ਉਮਰ ਹੈ ਕੁਝ ਬਜ਼ੁਰਗ ਨੂੰ ਦੱਸਿਆ ਵੀ ਕੋਈ ਹੋਰ ਕੋਈ ਹਥਿਆਰ ਵਗੈਰਾ ਨਹੀਂ ਨਾ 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 ਕੁਝ ਨਹੀਂ ਸੀ ਉਹ ਤਾਂ ਸਬਜ਼ੀ ਵਾਲੇ ਨਾਲ ਮੈਂ ਗੱਲ ਕੀਤੀ ਹੈ ਸਾਰੀ ਮੌਕੇ ਤੇ ਪਹੁੰਚ ਗਿਆ ਸੀ ਕਿਤੇ ਉਹ ਕੈਮਰੇ ਚ ਆਏ ਨੇ ਬੰਦੇ ਕਿਤੇ ਹਾਂ ਫਰ ਨਾਲ ਦੀ ਦੁਕਾਨ ਦੇ ਕੈਮਰੇ ਦੇ ਵਿੱਚ ਬੰਦੇ ਆਉਂਦੇ ਦਿਖਦੇ ਨੇ ਬਾਕੀ ਦੁਕਾਨਾਂ ਦੇ ਕੈਮਰੇ ਵੀ কী নতুন কারেগে যে পড়া যアンドা আছে কারবে ই আছে